ਜਾ ਜਾ ਲਿਆ, ਮੈਨੂੰ ਨਹੀਂ ਪਤਾ। ਓਹੋ, ਬਾਹਲੀ ਗਰਮੀ ਹੈਗੀ, ਉਧਰੋਂ ਲਾਈਟ ਭੱਜ ਗਈ, ਧੁੱਪੀ ਬਾਹਲੀ ਐ ਤਾਂ ਝੱਲਿਆ ਨੀ ਜਾਂਦੀ ਨੀ ਗਰਮੀ ਤਾਂ। ਮਨਪ੍ਰੀਤ, ਕੀ ਕਰਦੀ ਆ ਕੁੜੇ?
ਆ ਨੀਰਾ ਜਿਹਾ ਪਾਉਂਦੀ ਸੀ, ਖੁਰਲੀ ਜੀ ਸਾਫ਼ ਕਰਕੇ ਹਟੀ ਆ। ਮੈਂ ਕਿਹਾ ਫਿਰ ਸੰਨੀ ਕਰ ਦੂੰਗੀ। ਹਾਂ ਬੇਬੇ, ਦੱਸ ਕੀ ਕਹਿੰਦੀ?
ਆਏਂ ਕਰ, ਪੇਕੀ ਜਾਇਆ ਚਾਰ ਦਿਨ।
ਪੇਕੀ ਤਾਂ ਮੈਂ ਜਾ ਆਊਂ ਬੇਬੇ ਹਜੇ, ਪਰ ਮੈਂ ਜਾਣਾ ਨਹੀਂ ਸੀਗਾ।
ਏਸੀ ਲਿਆ ਉੱਥੋਂ।
ਏਸੀ ਫਿਰ।
ਗਰਮੀ ਮਰੀ ਜਾਂਦੇ ਆ ਭਈ, ਇਹ ਤਾਂ ਜਾਣਾ ਪਊ ਤੈਨੂੰ।
ਨਹੀਂ, ਵਿੱਚ ਦੇ ਇੰਨੀ ਸੋਹਣੀ ਹਵਾ ਚੱਲ ਪੈਂਦੀ ਆ। ਹੁਣ ਜੇ ਬਿੰਦ ਝੱਟ ਲਾਈਟ ਭੱਜ ਗਈ ਫਿਰ ਛੇਤੀ ਏਸੀ ਲਵਾ ਲਓ।
ਮੈਂ ਤਾਂ ਔਖੀ ਹੋਈ ਜਾਂਦੀ ਆ।
ਐ ਤਾਂ ਹੁਣ ਲਾਈਟ ਭੱਜਦੀ ਹੁੰਦੀ ਆ, ਕਦੇ ਗਰਮੀ ਕਦੇ ਸਰਦੀ, ਮੌਸਮ ਵਿੱਚ ਦੀ ਠੰਡਾ ਵੀ ਹੋ ਜਾਂਦਾਗਾ। ਨਾਲੇ ਵਿਆਹ ਵੇਲੇ ਤੇ ਮੇਰੇ ਇੰਨਾ ਦਾਜ ਦਿੱਤਾ ਉਹਨਾਂ ਨੇ, ਫਿਰ ਤੁਸੀਂ ਮੈਨੂੰ 6 ਮਹੀਨਿਆਂ ਬਾਅਦ ਕਹਤਾ ਕਿ ਕੱਪੜੇ ਧੋਣ ਵਾਲੀ ਮਸ਼ੀਨ ਲਿਆਓ, ਉਹ ਲਿਆਂਦੀ। ਹੁਣ 6 ਮਹੀਨਿਆਂ ਬਾਅਦ ਤੁਸੀਂ ਏਸੀ ਦੀ ਮੰਗ ਕਰ ਲਈ। ਇੰਨਾ ਦੱਸ ਉਹਨਾਂ ਨੂੰ ਪੈਸੇ ਝਾੜਾਂ ਤੇ ਲੱਗਦੇ ਆ?
ਮੈਨੂੰ ਨਹੀਂ ਪਤਾ, ਲਿਆ ਜਾ ਕੇ।
ਕਰਦੇ ਨੇਗੇ ਉਹਨਾਂ, ਉਹ ਆਪਦਾ ਘਰ ਦਾ ਟਾਈਮ ਪਾਸ ਕਰਨਗੇ ਕਿ ਉਹੀ ਗੱਲ ਆ, ਮੇਰੇ ਸ਼ੌਕ ਪੂਰੇ ਕਰਨਗੇ ਜਾਂ ਤੁਹਾਡਾ ਘਰ ਭਰਨਗੇ? ਹੁਣ ਤੁਸੀਂ ਕਹਤਾ ਕਿ ਏਸੀ ਲਿਆਓ, ਆ 2-4 ਮਹੀਨਿਆਂ ਬਾਅਦ ਤੁਸੀਂ ਫੇਰ ਕਹਿ ਦੋਗੇ ਕੁਛ, ਕੋਈ ਹੋਰ ਚੀਜ਼ ਦੀ ਮੰਗ ਕਰਕੇ ਖੜ ਜਾਓ, ਫਿਰ ਇਹ ਤਾਂ ਤੁਹਾਡਾ ਉਹੀ ਗੱਲ ਕਿੱਤਾ ਸ਼ੁਰੂ ਹੋ ਗਿਆ ਵੀ।
ਗਰਮੀ ਬਾਹਲੀ ਆ, ਮੈਨੂੰ ਨੀ ਪਤਾ, ਲਿਆ ਜਾ ਕੇ।
ਮੈਂ ਤਾਂ ਨੀ ਲਿਆਉਂਦੀ ਗੀ ਹਜੇ। ਮੈਂ ਪਿਛਲੇ ਮਹੀਨੇ ਤਾਂ ਮਸ਼ੀਨ ਲੈਤੀ ਆ ਹਜੇ, ਉਹ ਐਡੀ ਛੇਤੀ ਦੱਸ ਉਹਨਾਂ ਦੀ ਹਜੇ ਆਪਦੀ ਕਬੀਲਦਾਰੀ ਨਹੀਂ ਲੋਟ ਆਈ।
ਜਾ ਚੱਲ, ਜਾ ਜਾ ਲਿਆ, ਮੈਨੂੰ ਨਹੀਂ ਪਤਾ।
ਚੱਲ ਬੇਬੇ, ਤੂੰ ਕਹਿੰਨੀ ਆ ਫਿਰ ਮੈਂ ਵਗ ਜਾਨੀ ਆ।
ਹੋਰ ਚੱਲ ਹੁਣ, ਬਾਹਲੀ ਗਰਮੀ ਹੈਗੀ।
ਜਾ ਆਉਂਦੀ ਆ ਫਿਰ। ਕਿੱਡੀ ਭੈੜੀ ਆ ਬੁੜੀ ਜੀ, ਰੋਜ਼ ਕੁਛ ਨਾ ਕੁਛ ਮੰਗ ਕੇ ਖੜ ਜਾਂਦੀ ਆ। ਇਹਦਾ ਹੈ ਨਹੀਂ ਕੋਈ ਉਹ ਕਰਨ ਵਾਲਾ, ਬੜੀ ਹੰਕਾਰੀ ਹੋਈ ਹੈਗੀ। ਇੰਨੇ ਦੱਸ ਕੀ ਪੈਸੇ।
ਕੰਮਾਂ ਦਾ ਬੁਰਾ ਹਾਲ ਹੋਇਆ ਪਿਆ, ਹਨੇਰੀ ਰੋਜ਼ ਆ ਜਾਂਦੀ ਹੈ। ਮਨਪ੍ਰੀਤ ਨੂੰ ਫੋਨ ਲਾਇਆ ਸੀ, ਪਤਾ ਨਹੀਂ ਕਾਹਤੋਂ ਫੋਨ ਬੰਦ ਆਈ ਜਾਂਦਾ। ਊਂ ਤਾਂ ਰੋਜ਼ ਫੋਨ ਕਰਦੀ ਸੀਗੀ, ਹੁਣ ਛੁੱਟੀਆਂ ਹੋ ਗਈਆਂ, ਹੁਣ ਫੋਨ ਹੀ ਨਹੀਂ ਕਰਦੀ ਗੀ। ਆ ਜਾਂਦੀ, ਦੋ ਦਿਨ ਲਾ ਜਾਂਦੀ, ਨਾਲੇ ਮੇਰੇ ਨਾਲ ਮਾੜਾ ਮੋਟਾ ਕੰਮ ਧੰਦਾ ਕਰਾ ਜਾਂਦੀ। ਆ ਕੱਪੜੇ ਕੁੱਪੜੇ ਲਾ ਦਿੰਦੇ ਮੰਜਿਆਂ ਤੇ। ਹਨੇਰੀਆਂ ਨਾਲ ਘਰ ਦਾ ਬੁਰਾ ਹਾਲ ਹੋਇਆ ਪਿਆ। ਮਾੜਾ ਮੋਟਾ ਸਮਰਾ ਸਮਰਾਈ ਕਰਾ ਜਾਂਦੀ ਮੇਰੇ ਨਾਲ। ਲੋਕਾਂ ਦੀਆਂ ਕੁੜੀਆਂ ਸਭ ਦੀਆਂ ਇਹਨਾਂ ਨਾਲ ਆ ਕੇ ਕੰਮ ਕਰਦੀਆਂ ਨੇ, ਜਮਾਂ ਨਹੀਂ ਨਾਂ ਲੈਂਦੀ ਹੈਗੀ। ਊਂ ਆਈ ਜਾਊਗੀ, ਛੁੱਟੀਆਂ 'ਚ ਨਹੀਂ ਨਾਂ ਲੈਂਦੀ ਵੀ ਕੋਈ ਕੰਮ ਨਾ ਕਰਾਉਣਾ ਪੈ ਜੇ। ਪਤਾ ਨਹੀਂ ਕਾਹਤੋਂ ਹੁਣ ਬੰਦ ਕਰ ਰੱਖਿਆ ਫੋਨ। ਹੁਣ ਫੋਨ ਵੀ ਨਹੀਂ ਲੱਗਦਾ। ਮਨਜੀਤ ਨੂੰ ਭੇਜਦੀ ਆ ਵੀ ਲਿਆ ਜਾ ਕੇ, ਕੋਈ ਕੰਮ ਕਰ ਲਾਂਗੇ, ਮਾੜੀ ਮੋਟੀ ਘਰ ਦੀ ਹੋ ਜੂਗੀ ਸਮਰਾ ਸਮਰਾਈ।
ਪਰਮੀਤ।
ਹਾਂਜੀ।
ਕੀ ਬਣਾਈ ਜਾਂਦੇ ਹੋ?
ਕੁਛ ਨਹੀਂ, ਕੱਪੜੇ ਸੀਗੇ, ਉਹ ਸਾਂਭ ਕੇ ਹਟੀ ਆ।
ਗਰਮੀ ਬਹੁਤ ਸੀ ਯਾਰ, ਹਨੇਰੀ ਜੀ ਆ ਗਈ ਹੁਣ।
ਹੁਣ ਹਨੇਰੀ ਦਾ ਰੇਤਾ ਫੇਰ ਚੜ ਗਿਆ ਨਾ ਗੋਡੇ ਗੋਡੇ। ਹੁਣ ਸਵਾਰਿਆ ਸੀ ਦੋ ਦਿਨ।
ਸਾਫ ਸਫਾਈ ਕਰ ਲਓ ਨਾ।
ਬੁਰਾ ਹਾਲ ਹੋਇਆ ਪਿਆ। ਮੈਂ ਤਾਂ ਮਨਪ੍ਰੀਤ ਨੂੰ ਉਡੀਕਦੀ ਸੀ, ਮੈਂ ਕਿਹਾ ਜੇ ਉਹ ਆ ਜੇ ਚਾਰ ਦਿਨ ਨਾ, ਚੱਲ ਸਾਫ ਸਫਾਈ ਹੋ ਜੂਗੀ। ਆ ਬੁਰਾ ਹਾਲ ਹੋ ਰਿਹਾ, ਮੰਜੇ ਮੁੰਜੇ ਉਧੇੜ ਕੇ ਭਰ ਲਾਂਗੇ, ਕੱਪੜਾ ਕੁਪੜਾ ਲਾ ਦਾਂਗੇ ਮੰਜਿਆਂ ਤੇ।
ਉਹਨਾਂ ਦੇ ਘਰੇ ਸਰਦਾ ਨਹੀਂ ਬੁੜੀ।
ਫੋਨ ਹੀ ਨਹੀਂ ਚੱਕਦੀ, ਅੱਗੇ ਤਾਂ ਤੜਕੇ ਹੱਥ ਨੇ ਫੋਨ ਲਾਉਂਦੀ ਸੀਗੀ, ਹੁਣ ਫੋਨ ਹੀ ਨਹੀਂ ਕਰਦੀ, ਪਤਾ ਨਹੀਂ ਕਾਹਤੋਂ। ਤੁਸੀਂ ਲੈ ਆਓ ਜਾ ਕੇ।
ਉਹਦੀ ਸੱਸ ਬਾਹਲੀ ਮਾੜੀ ਹੈ, ਕੀ ਪਤਾ ਆਉਣ ਦੇਣਗੇ ਕਿ ਨਾ ਆਉਣ ਦੇਣਗੇ।
ਜਾ ਕੇ ਤਾਂ ਆਓ ਤੁਸੀਂ ਇੱਕ ਵਾਰੀ।
ਆਉਣ ਨੂੰ ਕੀ ਕਹਿੰਦੀ ਹੈਗੀ, ਭੇਜ ਦੂਗੀ, ਕੁਛ ਨਹੀਂ ਕਹਿੰਦੀ।
ਮੈਂ ਜਾ ਕੇ ਆਵਾਂ ਫਿਰ?
ਤੁਸੀਂ ਆਪ ਜਾ ਆਇਓ, ਫੋਨ ਤਾਂ ਲੱਗਿਆ ਨਹੀਂਗਾ। ਚੱਲ ਛੁੱਟੀਆਂ ਨੇ, ਲੈ ਆਇਓ, ਨਾਲੇ ਬਹਾਨੇ ਨਾਲ ਮਿਲ ਜੂਗੀ, 4 ਦਿਨ ਲਾ ਜੂਗੀ, ਨਾਲੇ ਮੇਰਾ ਕੋਈ ਕੰਮ ਧੰਦਾ ਹੋ ਜੂ ਘਰ ਦਾ। ਮੈਂ ਤਾਂ ਛੁੱਟੀਆਂ ਤੱਕ ਹੀ ਰੱਖ ਰੱਖਿਆ ਸੀਗਾ, ਮੈਂ ਕਿਹਾ ਚੱਲ ਜੇ ਛੁੱਟੀਆਂ ਚ ਆਵੇ ਤਾਂ ਮਾੜਾ ਮੋਟਾ ਕਰ ਲਾਂਗੇ ਘਰ ਦਾ ਕੋਈ ਮੂੰਹ ਸਿਰ।
ਜੇ ਆਪਦੀ ਆਪ ਆਜ ਤਾਂ ਠੀਕ ਆ, ਬੁੜੀ ਤਾਂ ਭੇਜਣੀ ਨਹੀਂ ਉਹਨੇ।
ਹੈਂ?
ਬੁੜੀ ਨੇ ਨਹੀਂ ਭੇਜਣਾ, ਆਪਦੀ ਆਪ ਆਜੇ ਤਾਂ ਠੀਕ ਆ।
ਫੋਨ ਹੀ ਨਹੀਂ ਬੰਦਾ, ਫੋਨ ਤਾਂ ਫੋਨ ਲਾਇਆ ਸੀ, ਚੱਕਿਆ ਨਹੀਂ
ਜੇ ਫੋਨ ਫਾਨ ਤੇ ਗੱਲ ਹੋ ਜਾਂਦੀ ਪਹਿਲਾਂ ਤਾਂ ਠੀਕ ਸੀ।
ਲਾਇਆ ਹੀ ਨਹੀਂ, ਅੱਗੇ ਤਾਂ ਲਾ ਲੈਂਦੀ ਸੀ, ਮੈਨੂੰ ਦੋ ਟਾਈਮ ਵਾਂਗੂ ਲਾਉਂਦੀ ਫੋਨ, ਪਤਾ ਨਹੀਂ ਕਾਹਤੋਂ ਨਹੀਂ ਲਾਇਆ ਹੈਗਾ।
ਟਾਈਮ ਵੀ ਬਾਹਵਾ ਪਿਆ ਹਨਾ, ਲਿਆ ਵੀ ਸਾਰ ਨੇ ਹਨਾ, ਘੰਟੇ ਹੀ ਮੁੜਿਆ ਆਊਂਗਾ।
ਹਾਂ ਲੈ ਆਉਂਗੇ, ਮੈਂ ਤਾਂ ਹੀ ਤਾਂ ਕਹੀ ਜਾਂਦੀ ਆ, ਤੁਸੀਂ ਜਾ ਕੇ ਲੈ ਆਓ, ਦੇਖ ਲਓ ਤੁਸੀਂ, ਮੈਂ ਤਾਂ ਕਹਿਣੀ ਚ।
ਫਿਰ ਮੈਂ ਜਾਵਾਂ? ਪਹਿਲਾਂ ਮੈਂ ਖੇਤ ਜਾਇਆ ਵਾਂ ਤੇ ਮੋਟਰ ਦਾ ਨੱਕਾ ਬਦਲਿਆ ਵਾਂ ਤੇ ਪਾਣੀ ਪੀ ਜਾਂਦਾ ਝੋਨਾ ਲਾਉਣ ਵਾਸਤੇ, ਤੇ ਫਿਰ ਮੈਂ ਉਦੋਂ ਬਾਅਦ ਜਾ ਆਊਂਗਾ।
ਅੱਛਾ ਹਾਂ, ਤੁਸੀਂ ਐਂ ਕਰ ਲਓ, ਜਾ ਆਇਓ, ਘੰਟੇ ਚ ਮੁੜ ਆਉਂਗੇ, ਕਿਹੜਾ ਦੂਰ ਹੈ।
ਘੰਟਾ ਦਾ ਕਿਹੜਾ, 20 ਮਿੰਟਾਂ ਦੀ ਗੱਲ ਐ, ਇੱਥੇ ਗੱਡੀ 20 ਆਉਣ ਤੇ 20 ਜਾਣ ਚ।
ਹਾਂ ਜਾ ਆਇਓ ਫਿਰ ਤੁਸੀਂ।
ਤੇ ਉਹ ਮੈਂ ਤੈਨੂੰ ਐਂ ਕਹਿੰਦੀ, ਜੇ ਫੋਨ ਫਾਨ ਲਾ ਕੇ ਦੇਖ ਲੈਂਦੀ ਵੀ ਪਹਿਲਾਂ ਉਹਨੂੰ ਕਹਿ ਨੂੰ ਵੀ ਤਿਆਰ ਰਹੀ।
ਕੋਈ ਨਾ, ਮੈਂ ਤਾਂ ਲਾ ਲਿਆ ਸੀ ਦੋ ਤਿੰਨ ਵਾਰੀ, ਹੋਰ ਲਾ ਲੂੰਗੀ ਕਿਹੜਾ, ਅੱਜ ਤੱਕ ਕੋਈ ਫੋਨ ਨਹੀਂ ਆਇਆ, ਦੋ ਤਿੰਨ ਦਿਨ ਹੋ ਗਏ ਫੋਨ ਹੀ ਨਹੀਂ ਆਇਆ ਕੋਈ ਉਹਦਾ।
ਫੋਨ ਤਾਂ ਜਦੋਂ ਦਾ ਬੰਦ ਬੁੰਦ ਨਾ ਹੋ ਗਿਆ ਕਿ ਵੀ ਨਾ ਮੋਬਾਈਲ ਮੋਬਾਈਲ ਖਰਾਬ ਹੋ ਜਾਂਦੇ, ਜਵਾਕ ਦੇਖੀ ਨਾ ਸੁੱਟ ਸੁੱਟ ਦਿੰਦੇ ਅੱਜ ਕੱਲ੍ਹ, ਪਤਾ ਲੱਗਦਾ ਹੈਗਾ।
ਜਵਾਕ ਦੇਖੀ ਜਾਂਦੇ ਨੇ, ਘਰੇ ਹੁੰਦੇ ਨੇ ਨਾ, ਛੁੱਟੀਆਂ ਕਰਕੇ ਘਰੇ ਹੁੰਦੇ ਨੇ ਸਾਰਾ ਦਿਨ, ਫੋਨ ਤੋਂ ਬਿਨਾਂ ਜਵਾਕ ਤਾਂ ਸਾਹ ਨਹੀਂ ਲੈਂਦੇ।
ਚਲ ਮੈਂ ਭੈਣ ਨੂੰ ਲਿਆਉਣਾ ਫਿਰ ਜਾ ਕੇ ਹਨਾ, ਪਹਿਲਾਂ ਮੈਂ ਖੇਤ ਜਾਵਾਂ ਫਿਰ ਦੇਖ।
ਹਾਂ ਹਾਂ ਹੀ ਕਹਿੰਦੀ ਸੀ ਮੈਂ, ਦੇਖ ਲਓ ਤੁਸੀਂ ਜਿਵੇਂ ਤੁਹਾਨੂੰ ਠੀਕ ਲੱਗਦਾ, ਟਾਈਮ ਹੋਇਆ ਜਦੋਂ ਲੈ ਆਇਓ।
ਚੰਗਾ।
ਅੱਜ ਫੇਰ ਭੇਜਤਾ ਸੱਸ ਜੀ ਨੇ ਪੇਕਿਆਂ ਨੂੰ। ਬਾਹਲੀ 12 ਤਾਲੀ ਹੈਗੀ, ਕੁਛ ਨਾ ਕੁਛ ਮੰਗਦੀ ਰਹਿੰਦੀ ਹੈਗੀ। 6-6 ਮਹੀਨਿਆਂ ਬਾਅਦ ਲੈ ਦਿਓ ਇਹਨਾਂ ਨੂੰ ਚੀਜ਼ਾਂ, ਲਿਆ ਦਿਓ, ਕਦੇ ਮਸ਼ੀਨ ਲਿਆ ਦਿਓ, ਕਦੇ ਏਸੀ ਲਿਆ ਦਿਓ। ਹੁਣ ਦੱਸ ਮੈਂ ਕਿਹੜੇ ਮੂੰਹ ਨਾਲ ਦੱਸੂੰਗੀ ਭਾਬੀ ਨੂੰ ਵੀ ਏਸੀ ਲੈਣ ਭੇਜਿਆ, ਕਿ ਵੀਰੇ ਨੂੰ ਦੱਸੂੰਗੀ?
ਹਾਂ ਆਉਂਦੀ ਹੈ ਮਨਪ੍ਰੀਤ ਤਾਂ।
ਦੱਸਦੀ ਨੀ ਕੁਛ।
ਕਿਵੇਂ ਮਨਪ੍ਰੀਤ, ਠੀਕ ਹੈ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹੋਰ ਕਿਵੇਂ ਆ?
ਵਧੀਆ ਵਧੀਆ ਬਾਈ, ਤੈਨੂੰ ਯਾਦ ਕਰੀ ਜਾਂਦੇ ਸੀ ਅੱਜ ਅਸੀਂ।
ਆਹਾਂ, ਮੈਂ ਵੀ ਨਾ ਬਸ ਬਾਹਲੇ ਦਿਨਾਂ ਦੀ ਰਾਏ ਜੀ ਕਰੀ ਜਾਂਦੀ ਸੀ, ਮੈਂ ਕਿਹਾ ਮੈਂ ਜਾ ਆਵਾਂ, ਫਿਰ ਮੈਂ ਅੱਜ ਆ ਗਈ।
ਅੱਛਾ,
ਟਾਈਮ ਜਲ ਇੱਕ ਅੱਜ ਮੌਸਮ ਠੀਕ ਸੀ, ਠੰਡਾ ਸੀ ਮੌਸਮ ਜਿਹਾ, ਮੈਂ ਕਿਹਾ ਚੱਲ ਮੈਂ ਜਾ ਆ।
ਤੇ ਫੋਨ ਵੀ ਨਹੀਂ ਲੱਗਦਾ ਹੈਗਾ, 3 ਦਿਨ ਹੋ ਗਏ।
ਫੋਨ ਤਾਂ ਖਰਾਬ ਹੋਇਆ ਪਿਆ ਗਾ ਮੇਰਾ।
ਹਾਂ ਮੈਂ ਕਿਹਾ ਜਾ ਜਵਾਕ ਨਾ ਦੇਖੀ ਜਾਂਦੇ ਹੋਣ।
ਹਾਂ, ਉਹਨਾਂ ਨੇ ਸਕਰੀਨ ਭੰਨਤੀ ਤੇ ਉਹਦਾ ਕਰਕੇ ਬੰਦ ਪਿਆ ਗਾ ਫੋਨ।
ਅੱਛਾ ਤਾਂ ਹੀ ਨਹੀਂ ਫਿਰ ਲੱਗਿਆ, ਮੈਂ ਕਿਹਾ ਅੱਗੇ ਤਾਂ ਲਾ ਲੈਂਦੀ ਸੀ ਮਨਪ੍ਰੀਤ ਫੋਨ, ਤਾਂ ਫੋਨ ਵੀ ਨਹੀਂ ਆਇਆ। ਮੈਂ ਤੇਰੇ ਵੀਰੇ ਨੂੰ ਆਖਿਆ ਮੈਂ ਤੁਸੀਂ ਲਿਆਓ ਜਾ ਕੇ, ਤੇ ਮੈਂ ਮਾੜਾ ਮੋਟਾ ਘਰ ਦਾ ਕਰ ਲਾਂਗੇ ਮੂੰਹ ਸਿਰ, ਹਨੇਰੀਆਂ ਜਾਂਦੇ ਰੇਤਾ ਵਾਲਾ ਚੜਿਆ ਪਿਆ ਹੈਗਾ।
ਹੁਣ ਹੈ ਨੀ ਵੀਰਾ ਘਰੇ? ਵੀਰਾ ਹੈ ਨੀ ਘਰੇ?
ਉਹ ਖੇਤ ਨੂੰ ਗਏ ਆ, ਕਹਿੰਦੇ ਸੀ ਖੇਤੋਂ ਆ ਕੇ ਵੀ ਮੈਂ ਲੈ ਕੇ ਆਉਂਗਾ ਮਨਪ੍ਰੀਤ ਨੂੰ। ਤੇ ਹੋਰ ਸਾਰੇ ਠੀਕ ਸੀ?
ਹੋਰ ਬੱਚੇ ਠੀਕ ਹੈ? ਸਾਰੇ ਵਧੀਆ।
ਜਵਾਕ ਨਹੀਂ ਆਏ?
ਜਵਾਕ ਨਹੀਂ ਆਈ ਗਏ, ਟਿਊਸ਼ਨ ਗਏ ਹੋਏ ਸੀਗੇ, ਫਿਰ ਮੈਂ ਮਗਰੋਂ ਭੱਜੇ ਆ ਗਈ ਫਿਰ ਮੈਂ ਮਗਰੋਂ।
ਅੱਛਾ ਟਿਊਸ਼ਨ ਗਏ ਆ।
ਮੈਂ ਕਿਹਾ ਨਹੀਂ ਤੰਗ ਕਰਨਗੇ, ਬੱਸਾਂ 'ਚ ਹੈਰਾਨਗੀ ਹੁੰਦੀ ਆ, ਨਾ ਚੜਨਾ ਆਉਂਦਾ ਨਾ ਉਤਰਨਾ ਆਉਂਦਾ ਫਿਰ।
ਹਾਂ ਹਾਂ ਫੋਨ ਕਰ ਦਿੰਦੀ ਨਾ ਫਿਰ ਤਾਂ ਚੜਾ ਲਿਆਉਂਦੇ, ਉਹ ਵੀ ਤੈਨੂੰ ਜਾਣਾ ਹੀ ਸੀ ਲੈਣ ਅੱਜ।
ਬਸ ਫੋਨ ਤਾਂ ਖਰਾਬ ਹੋਇਆ ਪਿਆ ਸੀਗਾ, ਫਿਰ ਮੈਂ ਤਾਂਹੀਓ
ਬਸ ਕਹਿੰਦੇ ਫੋਨ ਨੂੰ ਉਡੀਕ ਲੋ ਕੀ ਆ ਹੀ ਜਾਵੇ। ਫੋਨ ਤੇਰਾ ਆਇਆ ਹੋਇਆ ਨੀਗਾ, ਕਹਿੰਦੇ ਚੱਲ ਫਿਰ ਮੈਂ ਚੜਾ ਲਿਆਉਂਗਾ, ਤੇਰਾ ਵੀਰਾ ਕਹਿੰਦਾ।
ਫਿਰ ਤਾਂ ਮੈਂ ਲਾ ਹੀ ਲੈਂਦੀ, ਫੋਨ ਖਰਾਬ ਹੋ ਗਿਆ ਸੀਗਾ।
ਖਰਾਬ ਹੋ ਗਿਆ ਫਿਰ ਤਾਂ ਹੀ ਨਹੀਂ ਮੈਨੂੰ ਫਿਕਰ ਜਿਹਾ ਸੀ, ਮੈਂ ਕਿਹਾ ਪਤਾ ਨਹੀਂ ਕਾਹਤੋਂ ਨਹੀਂ ਲਾਇਆ ਹੈਗਾ ਫੋਨ।
ਹੂੰ।
ਤੇ ਮੈਂ ਪਾਣੀ ਲਿਆਉਣੀ ਆ। ਚੱਲ
ਲੈ।
ਆ ਲਓ ਬਈ ਪਾਣੀ। ਚਾਹ ਬਣਾਵਾਂ ਕਿ ਨਿੰਬੂ ਪਾਣੀ ਬਣਾ ਲਾ?
ਨਾ ਚਾਹ ਤਾਂ ਨਾ ਬਣਾਏ ਦੀਦੀ ਹਜੇ, ਵੀਰੇ ਨੂੰ ਫੋਨ ਕਰ ਲੈਂਦੇ, ਆ ਜਾਂਦਾ ਘਰੇ।
ਠੰਡਾ ਮੰਗਾ ਲੈਣੇ ਫਿਰ, ਆ ਜਾਂਦੇ ਤੇਰੇ ਵੀਰੇ। ਹਾਂ ਕੋਈ ਨਾ ਕਰਦੀ ਆ।
ਚਾਹ ਧਰਿਆ ਆਈ ਮੈਂ ਮਨਪ੍ਰੀਤ।
ਬਹਿ ਜਾ ਭਾਬੀ।
ਫੋਨ ਕਰਦੀ ਆਂ ਤੇਰੇ ਵੀਰੇ ਨੂੰ, ਆ ਜਾਣਗੇ। ਹੁਣ ਤਾਂ ਆਉਣ ਵਾਲੇ ਹੀ ਹੋਣਗੇ, ਕਹਿੰਦੇ ਸੀ ਬਸ ਆਉਣੇ ਹੈਗੇ, ਵੀ ਟਾਈਮ ਨਾਲ ਹੀ ਮੁੜੇ ਆਊਂ।
ਖੇਤ ਗਏ ਹੋਏ ਸੀ?
ਹਾਂ, ਖੇਤੀ ਗਏ ਸੀ।
ਮਨਪ੍ਰੀਤ ਭੈਣ ਆ ਰਹੀ ਆ।
ਆ ਗਿਆ ਵੀਰਾ ਤਾਂ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਈ, ਕਦੋਂ ਕਾਈ ਸੀਗੀ?
ਹੁਣੀ ਆਈ ਹੈ ਬਸ, ਹਜੇ ਪਾਣੀ ਪੀਤਾ।
10 ਕੁ ਮਿੰਟ ਹੋਏ ਆ ਹਜੇ।
ਅੱਛਾ, ਕਿਵੇਂ ਆ ਗਏ ਅੱਜ?
ਹਾਂ, ਚਾਹ ਧਰ ਕੇ ਆਈ ਸੀ ਮੈਂ।
ਉਹੀ ਆ ਗਈ ਸੀ ਵੀਰੇ ਮੈਂ।
ਆ ਛੁੱਟੀਆਂ ਕਰਕੇ ਆਏ ਹੋਗੇ?
ਹਾਂ।
ਤੁਸੀਂ ਕਰੋ ਗੱਲਾਂ, ਮੈਂ ਚਾਹ ਚ ਦੁੱਧ ਪਾ ਲਾਂ।
ਤੇ ਹੋਰ ਘਰ ਪਰਿਵਾਰ ਠੀਕ ਹੈ ਸਾਰਾ?
ਘਰੇ ਤਾਂ ਠੀਕ ਆ ਵੀਰੇ ਸਾਰੇ।
ਅੱਛਾ ਅੱਛਾ, ਕਿਵੇਂ ਸੀ?
ਹਮ। ਉਹ ਮੇਰੀ ਸੱਸ ਨਹੀਂ ਹੈਗੀ, ਪਹਿਲਾਂ ਤਾਂ ਦੇਖੋ ਮਸ਼ੀਨ ਮੰਗ ਕੇ ਬਹਿ ਗਈ ਸੀ।
ਹੂੰ ਹੂੰ
ਹੁਣ ਪਹਿਲਾਂ ਅੱਜ ਮੈਂ ਆਉਣਾ ਨਹੀਂ ਸੀਗਾ ਤੇ ਅੱਜ ਮੈਨੂੰ ਧੱਕੇ ਨਾਲ ਘਰੋਂ ਭੇਜਿਆ, ਬਾਂਹ ਫੜ ਕੇ ਮੇਰੀ ਭਜਾਤਾ।
ਹੂੰ ਹੂੰ ਹੂੰ। ਅੱਛਾ। ਹੂੰ।
ਕਹਿੰਦੀ ਜਾ ਏਸੀ ਲੈ ਕੇ ਆ, ਕਹਿੰਦੀ ਗਰਮੀ ਬਾਹਲੀ ਆ, ਕਹਿੰਦੀ ਮੈਂ ਤਾਂ ਏਸੀ ਲਵਾਉਣਾ ਗਾ।
ਏਸੀ ਲਵਾਉਣਾ ਫਿਰ?
ਹਾਂ ਬਈ, ਏਸੀ ਨੂੰ ਕਹਿੰਦੀ ਆ।
ਉਹ ਤਾਂ ਤੈਨੂੰ ਪਤਾ ਹੁਣ ਆਪਣਾ ਵੀ ਪੋਜੀਸ਼ਨ ਟਾਈਟ ਹੀ ਆ ਥੋੜੀ ਜੀ, ਤੇ ਕਰਨਾ ਪੈਣਾ ਕੋਈ ਨਾ ਕੋਈ ਹੱਲ ਤਾਂ ਫਿਰ ਜਦੋਂ ਤੁਸੀਂ ਆ ਹੀ ਗਏ ਹਨਾ।
ਉਹ ਤਾਂ ਪਤਾ ਹੀ ਹੈ ਬਈ, ਹੁਣ ਆਪਦੇ ਪੇਕਿਆਂ ਦਾ ਹਾਲ ਪਤਾ ਹੀ ਹੁੰਦਾ ਗਾ। ਹੂੰ।
ਉਹਨੂੰ ਤਾਂ ਪਤਾ ਨਹੀਂਗਾ ਵੀ ਉਹ ਕਿਵੇਂ ਟਾਈਮ ਪਾਸ ਕਰਦੇ ਨੇ ਬੁੜੀ ਨੂੰ ਤੁਹਾਡੀ ਨੂੰ।
ਤੈਨੂੰ ਪਤਾ ਹੀ ਹੈ ਬਈ ਉਹਨਾਂ ਦੇ ਸੁਭਾਅ ਦਾ। ਹਾਂ, ਉਹ ਤਾਂ ਐ ਨਹੀਂ ਪਤਾ ਜੇ ਮੈਂ ਨਾ ਤੁਹਾਨੂੰ ਏਸੀ ਨੂੰ ਕਹਿੰਦੀ, ਐ ਨਹੀਂ ਪਤਾ ਕਹਿ ਦਿੰਦੇ ਉੱਥੇ ਹੀ ਰਹਿ ਪਾ ਆਪਦਾ, ਆਈ ਨਾ ਸਾਡੇ ਘਰੇ, ਜਾ ਅਸੀਂ ਤੈਨੂੰ ਲਿਆਉਂਦੇ ਨਹੀਂਗੇ। ਪਤਾ ਹੀ ਨਹੀਂ ਉਹਨਾਂ ਦਾ ਕੋਈ।
ਹਾਂ, ਇਹਨਾਂ ਲਾਲਚੀ ਲੋਕਾਂ ਦਾ ਤਾਂ ਕੀ ਪਤਾ ਹੈਗਾ, ਕਹਿੰਦੇ ਵੀ ਅਸੀਂ ਨੀ ਲੈ ਕੇ ਆਂਦੇ ਆਏ ਆ ਵੀ 30,000 ਪਿੱਛੇ ਫਿਰ ਆਖਣੇ ਵੀ ਆਪਦੀ ਭੈਣ ਉਹਨਾਂ ਦੇ ਘਰੇ ਬਹਾਲੀ ਹਨਾ।
ਹੂੰ। ਹਾਂ, ਉਹ ਤਾਂ ਹੈਗਾ ਬਈ।
ਤੇ ਲੋਕਾਂ ਦੇ ਇਹ ਮਾੜੇ ਲੋਕ ਆ। ਚੱਲ ਆਪਾਂ ਲਿਆਵਾਂਗੇ ਤੁਹਾਨੂੰ ਇਸ, ਮੈਂ ਕਿਹਾ ਇੰਤਜ਼ਾਮ ਕਰਦਾ ਜਾ ਕੇ ਆੜਤੀ ਉੜਤੀ ਨੂੰ ਪੁੱਛਦਾ ਪੈਸੇ ਕੋਈ ਚਾਰ ਹਨਾ, ਤੇ ਫਿਰ ਮੈਂ ਨਾਲ ਮਿਸਤਰੀ ਨੂੰ ਕਹਿ ਦੂੰ, ਫਿਰ ਉੱਥੇ ਹੀ ਲਵਾਇਆ ਮੈਂ ਇਹ।
ਉਹ ਤਾਂ ਹੈਗਾ। ਉਹ ਤਾਂ ਇਹਨਾਂ ਦੀ ਮਾੜੀ ਗੱਲ ਹੀ ਹੈ ਬਈ। ਹੁਣ ਪਹਿਲਾਂ ਦੇਖ ਮਸ਼ੀਨ ਮੰਗ ਕੇ ਖੜ ਗਏ, ਫਿਰ ਏਸੀ। ਹੁਣ ਇਹਨਾਂ ਦਾ ਐ ਨਹੀਂ ਪਤਾ ਥੋੜੇ ਜਿਹੇ ਦਿਨਾਂ ਨੂੰ ਮੈਨੂੰ ਕਹਦੇ ਵੀ ਕੋਈ ਹੋਰ ਚੀਜ਼ ਲਿਆ, ਨਹੀਂ ਪਤਾ ਕਿਹੜੀ ਚੀਜ਼ ਮੰਗ ਕੇ ਖੜ ਜਾਣ।
ਹੁਣ ਹੱਲ ਹੀ ਕੋਈ ਨਹੀਂ ਭੈਣੇ, ਫਿਰ ਹੁਣ ਤੈਨੂੰ ਦਵਾਉਣਾ ਤਾਂ ਪਊ। ਪਹਿਲਾਂ ਆਪਾਂ ਮੂੰਹ ਪਾ ਲਿਆ ਨਾ, ਪਹਿਲਾਂ ਆਪਾਂ ਮਸ਼ੀਨ ਦਵਾਤੀ, ਹੁਣ ਏਸੀ ਤੇ ਖੜ ਗਈ। ਤੇ ਮੈਂ ਬਾਕੀ ਪਰਮਜੀਤ ਨੂੰ ਬਾਜ ਮਾਰਦਾ, ਪਰਮਜੀਤ ਉਰੇ ਆਈ ਮਾੜਾ ਜਿਹਾ।
ਇਹ ਤਾਂ ਬਾਹਲੀ ਹੋਰ ਹਿਸਾਬ ਦੀ ਹੈ ਮੇਰੀ ਸੱਸ ਤਾਂ ਬਈ, ਬਾਹਲੀ ਭੈੜੀ ਹੈਗੀ। ਜਿਹੜਾ ਕੱਟੇ ਉਹੀ ਜਾਣੇ।
ਇਹ ਮਨਪ੍ਰੀਤ ਏਸੀ ਨੂੰ ਕਹਿੰਦੀ ਹੈ, ਕਹਿੰਦੀ ਮੇਰੀ ਸੱਸ ਕਹਿੰਦੀ ਮੈਨੂੰ ਡੱਕਰਦਾ ਘਰੋਂ ਤੇ ਏਸੀ ਲਿਆ।
ਅੱਛਾ,
ਹੂੰ।
ਹੂੰ।
ਕਹਿੰਦੀ ਏਸੀ ਲਿਆ?
ਹਾਂ
ਹਾਂ ਹਾਂ।
ਤੇ ਹੁਣ ਤਾਂ ਮਨਪ੍ਰੀਤ ਮਸ਼ੀਨ ਦੇ ਕੇ ਹਟਿਆ ਪਿੱਛੇ ਜੀ।
ਐ ਤਾਂ ਹੁਣ ਆਪ ਨੂੰ ਤਾਂ ਪਤਾ ਹੀ ਆ ਭਾਬੀ, ਹੁਣ ਵੀ ਇੰਨਾ ਵੀ ਹੱਥ ਵੀ ਇੰਨਾ ਤੰਗ ਹੋ ਜਾਂਦਾ ਗਾ। ਹੁਣ 6-6 ਮਹੀਨਿਆਂ ਬਾਅਦ ਦੱਸ ਰੋਜ਼ ਚੀਜ਼ਾਂ ਨਵੀਆਂ ਕਿੱਥੋਂ ਬਣਦੀਆਂ ਨੇਗੀਆਂ, ਕਦੇ ਕੁਛ ਲਿਆ ਕਦੇ ਕੁਛ।
ਇਹ ਤਾਂ ਬੜਾ ਔਖਾ ਹੋ ਗਿਆ ਹਨਾ, ਹੁਣ ਫਿਰ ਕੀ ਕਰਿਆ ਜਾਵੇ? ਨਹੀਂ ਫਿਰ ਤੂੰ ਕਹਿਣਾ ਤਾਂ ਸੀਗਾ ਵੀ ਐ ਰੋਜ਼ ਕਿੱਥੋਂ।
ਮੈਂ ਕਿਹਾ ਸੀ, ਮੈਂ ਤਾਂ ਕਿਹਾ ਸੀ, ਮੈਂ ਤਾਂ ਜਾਂਦੀ ਨੀ ਗੀ। ਮੈਨੂੰ ਬਾਂਹ ਫੜ ਕੇ ਭਾਬੀ ਧੱਕਾ ਮਾਰ ਕੇ ਬਾਹਰ ਕੱਢਿਆ, ਕਹਿੰਦੀ ਜਾ ਲੈ ਕੇ ਆਈ ਸੀ ਹੁਣੀ ਜਾ, ਕਹਿੰਦੀ।
ਅੱਛਾ ਜੀ, ਇੱਕ ਏਸੀ ਪਿੱਛੇ ਧੱਕੇ ਮਾਰਦੀ ਆ।
ਹਾਂ। ਹਾਂ, ਕਹਿੰਦੀ ਹੁਣੀ ਜਾ। ਪਹਿਲਾਂ ਮੇਰੀ ਵਿਹੜੇ ਚੋਂ ਬਾਂਹ ਫੜ ਕੇ ਅੰਦਰ ਲੈ ਕੇ ਗਈ, ਕਹਿੰਦੀ ਚੱਕ ਕੱਪੜੇ ਆਪਦੇ ਹੁਣੀ ਜਾ। ਫਿਰ ਮੈਨੂੰ ਬਾਹਰ ਤੱਕ, ਮਤਲਬ ਬਾਹਰੋਂ ਅੰਦਰ, ਬਾਹਰੋਂ ਕੱਢਿਆ, ਬਾਹਰ ਕੱਢਿਆ ਬਾਹਰ ਚੋਂ।
ਦੇਖ ਲਓ ਲੈ, ਧੱਕੇ ਮਾਰ ਕੇ ਕੱਢਿਆ ਕੁੜੀ ਨੂੰ ਏਸੀ ਪਿੱਛੇ।
ਉਹ ਤਾਂ ਬਾਹਲੀ ਭੈੜੀ ਆ, ਉਹ ਤਾਂ ਬਹੁਤ ਦੇਖਣ ਵਾਲੀ ਬੁੜੀ ਆ। ਤੂੰ ਐਂ ਲੱਗਦਾ ਉਹ ਤਾਂ ਸਿੰਗ ਮਿੱਟੀ ਚੱਕੀ ਰੱਖਦੀ ਆ। ਹੁਣ ਤੂੰ ਐ ਏਸੀ ਵਾਸਤੇ ਇਹਨੂੰ ਦੇਖ ਲੈ, ਉਹ ਛੁੱਟੀਆਂ ਤੇ ਜਾਣ ਨਹੀਂ ਦਿੰਦੀ ਸੀਗੀ, ਇਹਨੂੰ ਏਸੀ ਵਾਸਤੇ ਭੇਜੀ ਆ ਧੱਕੇ ਨਾਲ।
ਹਾਂ, ਮੈਂ ਕਹਿ ਦਿੰਦਾ ਡਿੱਕੀ ਜਾਂਦੀ ਆ, ਮੈਂ ਕਿਹਾ ਵੀ ਨਾ ਫੋਨ ਲੱਗਦਾ ਗਾ, ਮੈਨੂੰ ਸਗੋਂ ਦੀ ਫਿਕਰ ਜਿਹਾ ਹੋਇਆ ਪਿਆ ਸੀ। ਤੇ ਹੁਣ ਤੂੰ ਦੱਸਿਆਗਾ ਵੀ ਜਵਾਕਾਂ ਨੇ ਖਰਾਬ ਕਰਤਾ, ਮੈਂ ਕਿਹਾ ਪਤਾ ਨਹੀਂ ਕਾਹਤੋਂ ਵੀ ਹੁਣ ਮੈਨੂੰ ਐਂ ਲੱਗੇ ਵੀ ਜਵਾਕ ਵੀ ਨੀ ਲੈ ਕੇ ਆਈ ਮਨਪ੍ਰੀਤ, ਵੀ ਕੱਲੀ ਜੀ ਕਾਹਤੋਂ ਆ ਗਈ, ਮੈਨੂੰ ਲੈ ਜੇ ਤਾਂ ਸ਼ੱਕ ਜਿਹਾ ਪੈ ਗਿਆ
ਜਵਾਕ ਤਾਂ ਹੈ ਨਹੀਂ ਸੀ ਘਰੇ, ਮੈਨੂੰ ਮਗਰੋਂ ਭੇਜਿਆ ਕੱਲੀ ਨੂੰ, ਕਹਿੰਦੀ ਜਾ ਹੁਣੀ ਜਾ ਕਹਿੰਦੀ।
ਵੀ ਹੁਣ ਤਾਂ ਮਸ਼ੀਨ ਦੇ ਕੇ ਹਟਿਆ ਹਨਾ, ਥੋੜਾ ਟਾਈਮ ਹੋਇਆ ਗਾ।
ਉਹਨੂੰ ਕੀ ਹੈ ਆਪਣੀ ਕਬੀਲਦਾਰੀ ਦਾ?
ਹਾਂ ਤਾਂ ਮੈਂ ਆਖਿਆ ਸੀ।
ਉਹਨੂੰ ਤਾਂ ਜ਼ਬਾਨ ਹਿਲਾਉਣੀ ਹੈ ਵੀ ਲਿਆ ਕੇ ਇਹਦੇ ਫਲਾਨੀ ਚੀਜ਼, ਫਲਾਨੀ ਚੀਜ਼। ਇੱਕ ਇਹ ਨਰਮਾ ਕੁੜੀ ਆਪਣੀ, ਇਹ ਜਾ ਕੇ ਉਹਨੂੰ ਕਹਿੰਦੀ ਹਾਂ ਵੀ ਲਿਆ ਦਿੰਦੀ ਹੈ, ਮੂਹਰੇ ਲੱਗ ਗਿਆ।
ਤਾਂ ਹੀ ਤਾਂ ਚਾਂਬਲ ਗਈ,
ਨਹੀਂ ਉਹਦੇ ਮਾਰਦੀ ਥਾਪੜਾ ਵੀ ਮੈਂ ਨਹੀਂ ਲਿਆ ਕੇ, ਤੂੰ ਲਿਆ ਕੇ ਜਿੱਥੋਂ ਲਿਆਉਣੇਗਾ।
ਸਿਰ ਚੜ ਗਈ ਤਾਂ ਹੀ ਤਾਂ ਉਹ।
ਸਿਰ ਤਾਂ ਚੜ੍ਹ ਹੀ ਗਈ। ਚਲ ਮੈਂ ਐਂ ਕਰਦਾ,
ਫਿਰ ਕੋਈ ਹੱਲ ਕਰੋ ਤੁਸੀਂ।
ਮੋੜਾਂ ਨੂੰ ਪੁੱਛ ਲੈਣਾ ਉਹਨੂੰ, ਐਸਐਸ ਟੈਲੀਕਾਮ ਵਾਲਿਆਂ ਨੂੰ, ਜਿਹੜੇ ਬੋਰਡ ਵਾਲੇ ਚੌਂਕ 'ਚ ਹੈ, ਵੀ ਉਹ ਦੇ ਦੇਣਗੇ, ਆਪਣੀ ਵਧੀਆ ਬਣਦੀ ਆ ਤੇ ਉਹਨੂੰ ਬਾਅਦ 'ਚ ਪੈਸੇ ਦੇ ਦਾਂਗੇ।
ਹਾਂ, ਉਹ ਬੰਦੇ ਵਧੀਆ ਨੇ ਉਹ ਬੰਦੇ।
ਹਾਂ, ਤੇ ਭੇਜ ਦਿੰਦੇ ਆ। ਤੂੰ ਐਂ ਕਰੀ ਮਨਪ੍ਰੀਤ,
ਹੋਰ ਕੀ ਫਿਰ,
ਹਾਂ ਬਾਈ।
ਮੈਂ ਜਾਣਾ ਬਈ ਮੋੜ ਤੇ ਤੂੰ ਜਾਈਂ ਪਿੰਡ, ਤੇ ਬਸ ਉੱਥੇ ਆ ਜਾਣਗੇ ਏਸੀ ਵਾਲੇ।
ਠੀਕ ਹੈ। ਠੀਕ।
ਠੀਕ ਹੈ?
ਏਸੀ ਤਾਂ ਫਿਰ ਭੇਜਣਾ ਹੀ ਪਊਗਾ।
ਹਾਂ, ਠੀਕ ਹੈ ਨਾ, ਪਹੁੰਚੀ
ਠੀਕ ਹੈ।
ਏਸੀ ਪਿੱਛੇ ਹੁਣ ਕੁੜੀ ਘਰੇ ਤਾਂ ਨਹੀਂ ਬਿਠਾਈ ਜਾਂਦੀ।
ਤੇ ਤੂੰ ਪਹੁੰਚ ਹੀ ਜਾਏਗਾ ਘੰਟੇ ਤੱਕ, ਤੇ ਕੋਈ ਲੀੜਾ ਕੱਪੜਾ ਦੇ ਦੀ ਇਹਨੂੰ।
ਠੀਕ ਹੈ ਬਈ।
ਨਾ ਕੋਈ ਨਾ, ਕੱਪੜੇ ਤਾਂ ਅੱਜ ਤਾਂ ਰਹੇਂਗੀ ਰਹਿ।
ਹਾਂ ਹਾਂ,
ਦੇਖਦੀ ਆਂ, ਆਈ ਨਹੀਂ ਪਤਾ ਫੋਨ ਲਾ ਕੇ ਫੇਰ ਕਹਿ ਦੇਣਾ ਇੱਥੇ ਹੀ ਰਹਿ ਪਾ, ਆਈ ਨਾ ਤੂੰ ਹੁਣ। ਤੈਨੂੰ ਪਤਾ ਤਾਂ ਹੈਗਾ ਉਹਦਾ ਸੁਭਾਅ ਦਾ।
ਲੈ ਦੱਸ, ਹੁਣ ਪਿੰਡ ਵਾਲੀਆਂ ਦੁਕਾਨਾਂ ਤੇ ਕਿਹੜੇ ਕੱਪੜੇ ਹੋਣਗੇ? ਮੈਂ ਤੈਨੂੰ ਕੱਪੜੇ ਲਿਆ ਦਿੰਦੀ ਨਹੀਂ, ਚੱਲ ਪੈਸੇ ਦੇ ਦੂੰਗੀ, ਤੂੰ ਉੱਥੋਂ ਲੈ ਲਈ।
ਚੱਲ ਮੈਂ ਜਾ ਕੇ ਆਉਣਾ ਉਹਨਾਂ ਕੋਲੇ।
ਉਹਦੇ ਪਸੰਦ ਦੇ ਲੈ ਲਈ।
ਉਹ ਤਾਂ ਹੁਣ ਆਈ ਨਹੀਂ ਪਤਾ ਹੁਣ ਫੋਨ ਆ ਜੇ 10 ਮਿੰਟਾਂ ਨੂੰ। ਜਦੋਂ ਭਾਬੀ ਤੁਸੀਂ ਮੇਰੇ ਤੇ ਇੰਨਾ ਪੈਸਾ ਖਰਚ ਕਰੀ ਜਾਂਦੇ ਹੋ, ਇੰਨੀਆਂ ਜਿਹੜੀ ਚੀਜ਼ ਮੈਂ ਮੰਗਦੀ ਉਹੀ ਮੂੰਹੋਂ ਮੰਗੀ ਦੇ ਦਿੰਦੇ ਹੋ ਮੈਨੂੰ, ਤੇ ਫਿਰ ਆਹ ਕੱਪੜਿਆਂ ਤੋਂ ਮੈਂ ਕੀ ਕਰਾਉਣਾ ਗਾ?
ਕੋਈ ਨਾ, ਫਿਰ ਹੁਣ ਕੱਪੜੇ ਤਾਂ ਭਾਈ ਫਰਜ਼ ਬਣਦਾ ਹੀ ਹੈ ਹਨਾ, ਸਾਰੀਆਂ ਕੁੜੀਆਂ ਨੂੰ ਲੈ ਕੇ ਜਾਂਦੇ ਆ ਸਾਰੇ ਪੇਕੇ ਛੁੱਟੀਆਂ 'ਚ, ਤੇ ਇਹ ਤਾਂ ਹੁਣ ਮਜਬੂਰੀ 'ਚ ਦਿੰਨੇ ਆ ਅਸੀਂ ਤੈਨੂੰ ਏਸੀ ਤਾਂ ਲੈ ਕੇ। ਕੱਪੜਿਆਂ ਦਾ ਤਾਂ ਸਾਡਾ ਫਰਜ਼ ਹੀ ਬਣਦਾ। ਚੱਲ ਕੋਈ ਨਾ, ਉਹਦੇ ਨਾਲ ਕਿਹੜਾ ਘਾਟਾ ਪੈ ਜਾਊਗਾ, 1000-1200 ਦਾ ਤੇਰਾ ਸੂਟ ਬਣ ਜਾਊਗਾ। ਜਿੱਥੇ ਇੰਨੇ ਪੈਸੇ ਏਸੀ ਤੇ ਲਾ ਤੇ ਕੁਛ ਨਹੀਂ ਹੁੰਦਾ, ਲੈ ਜੀ ਉਹਦੇ ਪਸੰਦ ਦੇ ਲੈ ਲਈ, ਜਾਂਦੀ ਵੀ ਮੋੜਾਂ ਤੋਂ ਲੈ ਜੀ।
ਮੈਂ ਜਦੋਂ ਦੇਖ ਮੈਂ ਜਦੋਂ ਆਉਣੀ ਤੁਹਾਡੇ ਕੋਲ ਕੋਈ ਨਾ ਕੋਈ ਸਵਾਲ ਲੈ ਕੇ ਹੀ ਆਉਣੀ ਆ, ਮੈਨੂੰ ਆਹ ਚੀਜ਼ ਦੇ ਦਿਓ, ਮੈਨੂੰ ਆਹ ਦੇ ਦਿਓ। ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਹੱਲ ਕਰਦੇ ਹੋ, ਕਿੱਥੋਂ ਕਰਦੇ ਹੋ, ਕੀ ਕਰਦੇ ਹੋ, ਪਰ ਤੁਸੀਂ ਮੈਨੂੰ ਚੀਜ਼ ਹਾਜ਼ਰ ਕਰ ਦਿੰਦੇ ਹੋ।
ਫਿਰ ਹੁਣ ਕੀ ਕਰਿਆ ਜਾਵੇ, ਕਰਨਾ ਪੈਂਦਾ। ਧੀਆਂ ਵਾਲੇ ਹਮੇਸ਼ਾ ਹੀ ਨੀਵੇਂ ਹੁੰਦੇ ਹੈਗੇ। ਉਹਨੂੰ ਤਾਂ ਹੁਣ ਆਉਂਦਾ ਨਹੀਂ, ਮਾੜੀ ਮੋਟੀ ਸਮਝ ਨਹੀਂ ਹੈਗੀ, ਉਹਨੂੰ ਕੌਣ ਸਮਝਾਵੇ।
ਧੀਆਂ ਤਾਂ ਉਹਦੇ ਵੀ ਨੇ, ਪਰ ਉਹਨੂੰ ਇੰਨੇ ਠੇਸ ਪਹੁੰਚੀ ਨਹੀਂ ਹਜੇ। ਜਦੋਂ ਮਾੜਾ ਜਿਹਾ ਉਹਨਾਂ ਨੇ ਗਾਹਾਂ ਤੰਗ ਕੀਤਾ ਨਾ ਉਹਦੀਆਂ ਧੀਆਂ ਨੂੰ, ਉਹਨੂੰ ਉਦੋਂ ਪਤਾ ਲੱਗੂਗਾ।
ਉਹਨੂੰ ਪਤਾ ਨਾ ਵੀ ਤੇਰੇ ਭਾਈ ਭਰਜਾਈ ਨਰਮ ਨੇਗੇ, ਪਤਾ ਨਹੀਂ ਵੀ ਆਏ ਆ, ਉਹਨੂੰ ਚ ਪੁੱਗੀ ਜਾਂਦੀਆਂ ਨੇ ਬਾਈ ਉਹਦੀਆਂ। ਹੁਣ ਕੀ ਕਰਿਆ ਜਾਵੇ।
ਪੁੱਗਦੀ ਤਾਂ ਉਸੇ ਦੀ ਹੈਗੀ, ਹੋਰ ਤਾਂ ਕਿਸੇ 'ਚ ਇੰਨੀ ਹਿੰਮਤ ਹੀ ਹੈ ਨਹੀਂ ਕੋਈ ਉਹਦੇ ਮੂਹਰੇ ਸਾਹ ਕੱਢ ਜੂਗਾ।
ਹਾਂ, ਚਾਂਭਲ ਗਈ, ਉਹੀ ਤਾਂ ਗੱਲ ਹੈ। ਚਲੋ ਰੋਟੀ ਰੋਟੀ ਬਣਾਵਾਂ ਤੇਰੇ ਵਾਸਤੇ?
ਬਣਾ ਲਓ, ਮੈਂ ਵੀ ਜਾਣਾ ਹੋਊ।
ਪੈ ਜਾ।
ਵੀ ਹੁਣ ਮੈਂ ਰੋਟੀ ਖਾ ਲਈ, ਚਾਹ ਪਾਣੀ ਪੀ ਲਿਆ, ਹੁਣ ਮੈਨੂੰ ਜਾਣ ਦੇ। ਜੇ 10 ਮਿੰਟ ਲੇਟ ਹੋ ਗਈ, ਆਈ ਨਹੀਂ ਪਤਾ ਜਾਂਦੀ ਨੂੰ ਬਾਹਰ 'ਚ ਹੀ ਖੜੀ ਹੋਵੇ, ਬਾਹਰ 'ਚ ਹੀ ਜੁੱਧ ਲਾ ਲੂਗੀ ਮੇਰੇ ਨਾਲ।
ਹਾਂ ਹਾਂ, ਫਿਰ ਰਹਿੰਦੀ ਤਾਂ ਹੈ ਨਹੀਂ, ਫਿਰ ਜਾਏਂਗੀ ਹਨਾ।
ਰਿਹਾ ਤਾਂ ਕਿੱਥੇ ਜਾਂਦਾ ਹੁਣ ਮੈਥੋਂ, ਫੇਰ ਆ ਜਾਊਗੀ ਕਿਤੇ।
ਫਿਰ ਬਈ ਟਾਈਮ ਨਾਲ ਵਗ ਜਾ ਹਨਾ, ਹੱਥ ਨੇ ਔਖਾ ਹੋ ਜਾਊਗਾ।
ਹੋਰ ਮੈਂ ਜਾਂਦੀ ਹਾਂ।
ਆ ਜੀ ਫਿਰ, ਮਿਲ ਜੀ, ਦੋ ਚਾਰ ਦਿਨ ਲਾ ਜੀ।
ਫਿਰ ਬੱਸਾਂ ਦਾ ਵੀ ਤੁਹਾਨੂੰ ਪਤਾ ਹੀ ਆ ਟਾਈਮ ਦਾ।
ਹਾਂ, ਲੈ ਆਪਦੇ ਕੱਪੜੇ ਲੈ ਲਈ, ਜਾਂਦੀ ਲੈ ਲਈ ਭਾਵੇਂ ਫੇਰ ਲੈ ਲਈ।
ਨਾ ਕੋਈ ਨਾ।
ਹੋਰ ਫਿਰ ਜਾਣਾ ਹੀ ਜਾਣਾ, ਫਿਰ ਤਾਂ ਵੇਲੇ ਨਾਲ ਵਗ ਜਾ। ਕੋਈ ਨਾ, ਫਿਕਰ ਨਾ ਕਰੀ, ਤੇਰਾ ਏਸੀ ਭੇਜਾਂਗੇ ਚੰਗਾ ਜ਼ਰੂਰ।
ਚਲੋ ਠੀਕ ਹੈ। ਠੀਕ ਹੈ, ਠੀਕ ਹੈ, ਚੰਗਾ।
ਹਾਂ ਚੰਗਾ।
ਕਿਵੇਂ ਹੋ?
ਠੀਕ ਆ, ਹੁਣੇ ਗਈ ਆ ਮਨਪ੍ਰੀਤ।
ਮੈਂ ਨਾ ਕਿਹਾ ਆ ਏਸੀ ਵਾਲਿਆਂ ਨੂੰ।
ਅੱਛਾ।
ਪਿੰਡ ਦਾ ਮੈਂ ਐਡਰੈਸ ਦੇਤਾ ਉਹਨਾਂ ਨੂੰ।
ਠੀਕ ਆ।
ਤੇ ਘਰ ਦਾ ਦੱਸਤਾ ਤੇ ਉਹ ਕਹਿੰਦੇ ਏਸੀ ਅਸੀਂ ਲਾਇਆ ਮੈਂ ਕੱਲ ਨੂੰ।
ਇਹਨਾਂ ਨੂੰ, ਮੋੜਾਂ ਵਾਲਿਆਂ ਨੂੰ?
ਹਾਂ, ਮੋੜ ਵਾਲਿਆਂ ਨੂੰ।
ਅੱਛਾ ਅੱਛਾ।
ਐਸਐਸ ਟੈਲੀਕਾਮ ਵਾਲਿਆਂ ਜਿਹੜੇ ਬੋਰਡ ਚ ਹੈਗੀ, ਆਪਾਂ ਲਿਆਉਣਾ ਨਿੱਜੀ ਤੋਂ ਸਮਾਨ।
ਅੱਛਾ।
ਉਹ ਕਹਿੰਦੇ ਸੀ ਲਾਇਆ ਮੈਂ, ਕੋਈ ਤੁਹਾਨੂੰ ਕੋਈ ਫਿਕਰ ਨਹੀਂਗਾ।
ਹੂੰ।
ਤੇ ਨੰਬਰ ਵੀ ਭੈਣ ਦਾ ਦੇਤਾ ਮੈਂ, ਮਹਾ ਨੰਬਰ ਤੇ ਗੱਲ ਕਰ ਲਓ ਕੋਲੇ ਜਾ ਕੇ।
ਹਾਂ, ਮੈਂ ਕਿਹਾ ਸੀ ਰਹਿ, ਕਹਿੰਦੀ ਰਿਹਾ ਤਾਂ ਜਾਂਦਾ ਨਹੀਂ। ਫਿਰ ਮੈਂ ਕਿਹਾ ਤੂੰ ਐ ਕਰ, ਵਗ ਜਾ ਬਈ ਟਾਈਮ ਨਾਲ ਹੀ, ਕੋਈ ਨਹੀਂ, ਮੈਂ ਕਿਹਾ ਤੇਰਾ ਏਸੀ ਪਹੁੰਚ ਜਾਊਗਾ, ਮੈਂ ਕਹਿ ਤਾ ਸੀਗਾ ਉਹਨੂੰ। ਕਹਿੰਦੀ
ਹਾਂ, ਤੇ ਮੈਂ ਇਹਨੂੰ ਤੂੰ ਐਂ ਕਹਿਤਾ ਸੀ ਸੱਚ ਵੀ।
ਉਹਦਾ ਫੋਨ ਤਾਂ ਸੱਚ ਖਰਾਬ ਹੋ ਰਿਹਾ।
ਗੱਲ ਤਾਂ ਸੁਣ, ਉਹਦਾ ਆਪੇ ਭਾਲ ਲੈਣਗੇ ਘਰ ਤਾਂ, ਐਡਰੈਸ ਵੀ ਲਿਖਾਇਆ ਹੈਗਾ।
ਠੀਕ ਹੈ।
ਤੂੰ ਐਂ ਕਹਤਾ ਸੀ ਮਨਪ੍ਰੀਤ ਨੂੰ ਵੀ ਬੇਬੇ ਨੂੰ ਐਂ ਕਹਿੰਦੀ ਵੀ ਅੱਜ ਆਜੂ, ਐ ਨਹੀਂ ਪਤਾ ਉਹ ਘਰੇ ਨਾ ਬਣਨ ਦੇਵੇ ਇਹੀ ਜੀ ਉਹਨੂੰ।
ਨਾ, ਮੈਂ ਤਾਂ ਨਹੀਂ ਕਿਹਾ, ਮਨਪ੍ਰੀਤ ਨੂੰ ਕਹਿਤਾ ਸੀ ਮੈਂ ਤੇਰਾ ਏਸੀ ਪਹੁੰਚਾ ਦਾਂਗੀ, ਅੱਜ ਪਹੁੰਚ ਜਾਊਗਾ।
ਚਲੋ ਵੀ ਸਮਝਦਾਰ, ਉਹ ਦੱਸ ਦੂਗੀ ਵੀ ਬਾਈ ਤਾਂ ਵਗ ਗਿਆ ਸੀਗਾ।
ਹਾਂ, ਦੱਸ ਦੂਗੀ। ਨਾ, ਇਹਨਾਂ ਨੂੰ ਪਤਾ ਹੀ ਹੈ ਵੀ ਭੇਜਣਗੇ ਹੀ, ਮਨਪ੍ਰੀਤ ਨੂੰ ਤਾਂ ਪਤਾ ਹੀ ਹੈ।
ਉਹ ਬੁੜੀ ਸੱਪ ਖਾਣੀ ਉਹਨਾਂ ਦੀ, ਐ ਨਹੀਂ ਪਤਾ ਘੇਰ ਕੇ ਖੜ ਜਾ ਉਹ ਵੀ ਜਾ ਤੂੰ
ਹੋਰ ਤਾਂ ਹੀ ਤਾਂ ਵਿਚਾਰੀ ਬਾਗੀ ਰਹੀ ਨੀ ਗੀ।
ਹੋਰ ਕਹਦੇ ਉਹ ਤੂੰ ਏਸੀ ਲਿਆ ਪਹਿਲਾਂ ਜਾ ਕੇ।
ਤਾਂ ਹੀ ਤਾਂ ਬਾਗੀ। ਚੱਲ ਏਸੀ ਹੁਣ ਪਹੁੰਚ ਜਾਊਗਾ ਪੱਕਾ?
ਪੱਕਾ।
ਚੱਲ ਬਸ ਹੁਣ ਟੈਨਸ਼ਨ ਮੁੱਕੀ ਆਪਾਂ ਨੂੰ।
ਹੋਰ
ਹੁਣ ਤੁਸੀਂ ਆਪਦੇ ਕਰ ਲਓ ਕੰਮ, ਉਹਨੂੰ ਜਵਾਕੜੀ ਨੂੰ ਵੀ ਫਿਕਰ ਮੁੱਕੀ ਹੋਊਗੀ, ਪਹੁੰਚ ਜੂ।
ਮੈਂ ਤਾਂ ਜਾਂਦਾ ਹੋਰ।
ਹੋਰ ਕੀ ਹੈ ਫਿਰ, ਭੇਜਣਾ ਹੀ ਸੀ ਜਦੋਂ ਸਰਦਾ ਹੀ ਨਹੀਂ ਸੀ।
ਤੜਕਾ ਜੀ ਏਸੀ ਲਈ ਆਉਂਦੀ ਹੈਗੀ ਮਨਪ੍ਰੀਤ।
ਕੀ ਜਵਾਬ ਦੇਵਾਂ ਹੁਣ ਮੈਨੂੰ? ਬਾਈ ਨੇ ਤਾਂ ਕਿਹਾ ਸੀ ਆਥਣ ਤੱਕ ਪਹੁੰਚ ਜਿਓ।
ਫਿਰ ਏਸੀ ਲੈਣ ਭੇਜਿਆ ਸੀ, ਖਾਲੀ ਹੋਣੀ ਤੇਰੀ।
ਬੇਬੇ, ਬਾਈ ਕਹਿੰਦਾ ਆਥਣ ਤੱਕ ਆ ਜਾਊਗਾ। ਉਹ ਦਿਨੇ ਕਿਹਾ ਸੀ ਉਹਨੂੰ, ਬਸ ਹੁਣ ਆ ਜਾਊਗਾ ਘੰਟੇ ਡੂਢ ਘੰਟੇ ਤੱਕ ਆਊਗਾ ਤਾਂ ਹੈਗਾ, ਜਦੋਂ ਉਹਨਾਂ ਨੇ ਕਹਿਤਾ ਵੀ ਸ਼ਾਮ ਤੱਕ ਪਹੁੰਚ ਜਾਊਗਾ।
ਹੁਣ ਕੀ ਪਤਾ ਆਊ ਕਿ ਨਾ? ਫਿਰ ਮੈਂ ਤਾਂ ਹੁਣ ਹੱਥ ਦੀ ਦੇਖਦੀ ਆ।
ਕੋਈ ਨਾ, ਆਥਣ ਤੱਕ ਉਡੀਕ ਲਾ, ਉਹਨਾਂ ਨੇ ਭੇਜ ਹੀ ਦਿੱਤਾ, ਫਿਰ ਆ ਹੀ ਜਾਊਗਾ, ਗੱਪ ਥੋੜੀ ਮਾਰਦੇ ਆ ਉਹ। ਮੈਂ ਜਾ ਕੇ ਆਈ ਆਂਗੀ।
ਪੱਕਾ ਆ ਜਾਊਗਾ?
ਹਾਂ, ਆ ਜਾਊਗਾ ਆਥਣ, ਸ਼ਾਮ ਤੱਕ ਆ ਜਾਊਗਾ।
ਮੈਨੂੰ ਨਹੀਂ ਪਤਾ ਹੈਗਾ ਹੁਣ ਕੀ ਪਤਾ ਹੱਥ ਦੀ ਕਰਾਊਗਾ ਕਿ ਨਾ, ਕੀ ਗਾਰੰਟੀ ਆ ਦੀ।
ਨਹੀਂ, ਬਾਈ ਨੇ ਕਹਿਤਾ ਸੀ ਵੀ ਸ਼ਾਮ ਤੱਕ ਪਹੁੰਚ ਜਾਊਗਾ ਘਰੇ, ਐਡਰੈਸ ਦੇਤਾ ਸੀ ਉਹਨੇ ਸਾਰਾ ਬਾਈ ਨੇ ਘਰ ਦਾ, ਉਹ ਪੁੱਛ ਕੇ ਆ ਜਾਣਗੇ, ਲਾ ਜਾਣ।
ਮੈਨੂੰ ਤਾਂ ਨੀ ਤਸੱਲੀ ਹੈਗੀ।
ਫਿਰ ਹੁਣ ਇਹਦੇ ਉੱਤੇ ਤਾਂ ਬੇਬੇ ਮੈਂ ਕੀ ਕਰ ਸਕਦੀ ਆ ਹੁਣ, ਜਦੋਂ ਉਹਨਾਂ ਨੇ ਕਹਿ ਹੀ ਦਿੱਤਾ ਵੀ ਸ਼ਾਮ ਤੱਕ ਆ ਜਾਊਗਾ। ਤਸੱਲੀ ਨੂੰ ਹੁਣ ਦੱਸ ਮੈਂ ਕੀ ਕਰਾਂ ਫਿਰ?
ਤੂੰ ਨਾਲ ਆਉਣਾ ਸੀਗਾ।
ਕਹਿੰਦਾ ਕੰਮ ਕੌਣ ਕਰਦਾ ਘਰੇ ਆ ਕੇ?
ਉਹਦੀ ਮੈਂ ਕੰਮ ਆਪੇ ਕਰ ਲੈਂਦੀ।
ਕੋਈ ਕੰਮ ਨਹੀਂ ਕਰਦੇ, ਮੈਨੂੰ ਪਤਾ ਹੀ ਹੈਗਾ। ਘਰੇ ਹੁੰਦੀ ਤਾਂ ਤੂੰ ਇੱਥੋਂ ਭਾਂਡਾ, ਰੋਟੀ ਖਾ ਕੇ ਵੀ ਭਾਂਡੇ ਮੰਜੇ ਤੇ ਛੱਡ ਦਿੰਨੀ ਆ, ਚਾਹ ਪੀ ਕੇ ਬਾਟੀ ਉੱਥੇ ਰੱਖ ਦਿੰਨੀ ਹੈਗੀ।
ਤੈਨੂੰ ਡਿੱਕਾ ਨਹੀਂ ਸੀ। ਜੇ ਤੂੰ ਕੰਮ ਗਈ ਸੀ ਤੈਨੂੰ ਕੋਈ ਡਿੱਕਾ ਨਹੀਂ ਸੀਗਾ, ਮੈਂ ਆਪੇ ਕਰਦੀ ਨਾ ਕਰਦੀ।
ਪਤਾ ਹੀ ਹੈ ਮੈਨੂੰ ਕੰਮ ਕਰਨ ਵਾਲੇ, ਅੱਧੀ ਰਾਤ ਮੈਨੂੰ ਆ ਕੇ ਟੱਕਰਾਂ ਮਾਰਨੀਆਂ ਪੈਂਦੀਆਂ ਸੀ। ਤੂੰ ਤਾਂ ਹੁਕਮ ਲਾ ਦਿੰਦੀ ਹੁੰਨੀ ਆ ਬੈਠੀ, ਮੈਨੂੰ ਰੋਟੀ ਲਿਆ ਦਿਓ ਬੈਠੀ ਨੂੰ, ਮੈਨੂੰ ਚਾਹ ਲਿਆ ਦਿਓ। ਚੰਗਾ ਭਲਾ ਤੁਰੀ ਫਿਰਦੀ ਆ, ਫੇਰ ਵੀ ਸੇਵਾ ਕਰਾਉਣੀ ਆ ਮੰਜੇ ਤੇ ਬੈਠੀ।
ਮੈਂ ਤਾਂ ਹੁਣ ਹੱਥ ਦਿੱਕਤ ਦੇਖਦੀ ਆ, ਨਹੀਂ ਫੇਰ ਜਾਣਾ ਪਊਗਾ ਤੈਨੂੰ।
ਕੋਈ ਨਾ, ਮੈਂ ਪਹਿਲੀ ਗੱਲ ਤਾਂ ਮੌਕਾ ਨਹੀਂ ਆਉਂਦਾ, ਠੀਕ ਆ, ਫੇਰ ਜਾਣ ਦਾ। ਕੋਈ ਨਾ, ਆਥਣ ਤੱਕ ਦੇਖ ਦੇਖ ਲੈ ਤੂੰ।
ਉਹ ਕਹਿੰਦੀ ਮੈਂ ਕੰਮ ਕਰ ਲੂੰਗੀ, ਚਾਹ ਪਾਣੀ ਤੇ ਮੈਨੂੰ ਪੁੱਛਿਆ ਨਹੀਂ ਆਉਂਦੀ ਨੂੰ।
ਤੂੰ ਉਹਨਾਂ ਚਿਰ ਨਾ ਜਿੰਨੇ ਚਿਰ ਏਸੀ ਨਹੀਂ ਆਉਂਦਾ ਜਦੋਂ ਇੱਥੇ ਹੀ ਬਹਿ ਜਾ। ਤੂੰ ਏਸੀ ਲੈ ਕੇ ਆਈ ਐ?
ਏਸੀ ਫਿਰ ਹੁਣ ਮੰਗ ਆਈ ਜਾਂਦਾ ਬੇਬੇ।
ਫਿਰ ਮੇਰੇ ਘਰੇ ਨਹੀਂ ਆਉਣਾ ਉਹਨਾਂ ਚਿਰ। ਉਹ ਤਾਂ ਚਾਹ ਪਾਣੀ ਪੀ ਲਈ, ਉਦੋਂ ਤੱਕ ਬੈਠੀ ਰਹਿ ਨਾ ਚਿਰ ਇੱਥੇ।
ਤੇ ਕੰਮ ਰੋਟੀ ਪਾਣੀ ਕੌਣ ਬਣਾਊਗਾ?
ਫਿਰ ਤੈਨੂੰ ਤਾਂ ਕੋਈ ਡਿੱਕਾ ਨਹੀਂ।
ਬਣਾ ਲਾ ਫਿਰ।
ਮੈਂ ਤਾਂ ਆਪੇ ਬਣਾ ਲੂੰ।
ਸਬਜ਼ੀ ਬਣਾ ਲੈ ਨਾ ਰੋਟੀ ਬਣਾ ਲਾ।
ਹਾਂ, ਉਹ ਮੈਂ ਤਾਂ ਤੂੰ ਹੈ।
ਮੈਂ ਤਾਂ ਨਾ ਕਰੂੰਗੀ ਕੁਛ, ਬੈਠੀ ਰਹੂੰਗੀ ਇੰਨਾ ਟਾਈਮ ਇੱਥੇ।
ਜਦੋਂ ਏਸੀ ਆ ਗਿਆ ਉਦੋਂ ਅੰਦਰ ਆ ਜੀ, ਨਹੀਂ ਬਸ ਇੱਥੇ ਬੈਠੀ ਰਹਿ।
ਆਪਦੀਆਂ ਰੋਟੀਆਂ ਫਿਰ ਆਪੇ ਬਣਾ ਕੇ ਖਾ ਲਓ, ਮੈਂ ਤਾਂ ਨਹੀਂ ਬਣਾਉਂਦੀ ਫਿਰ ਅੱਜ।
ਮੈਂ ਤਾਂ ਆਪੇ ਬਣਾ ਲੂੰ।
ਮੈਂ ਤਾਂ ਬੈਠੀ ਰਹਿੰਦੀ ਇੰਨਾ ਟਾਈਮ ਇੱਥੇ, ਮੈਨੂੰ ਕੀ ਹੈਗਾ।
ਜਦੋਂ ਏਸੀ ਆ ਗਿਆ ਤੂੰ ਉਦੋਂ ਰੋਟੀ ਟੁੱਕ ਬਣਾ ਲਈ, ਅੰਦਰ ਆ ਜੀ। ਤੂੰ ਤਾਂ ਉਹੀ ਕੱਚਾ ਕੰਮ ਕਰੇਗੀ।
ਕੱਚੇ ਕੰਮ ਨੂੰ ਹੁਣ ਇਹ ਦੁਕਾਨਾਂ ਵਾਲੇ ਕੰਮ, ਅਗਲਾ ਉਹ ਸਮਾਨ ਲੈ ਕੇ ਆਊਗਾ, ਫਿਰ ਛੱਡ ਕੇ ਜਾਊ, ਫਿਰ ਏਸੀ ਲਾ ਕੇ ਜਾਊ। ਹੁਣ ਉਹਨਾਂ ਟਾਈਮ ਮੈਂ ਦੱਸ ਉਹਨਾਂ ਕੋਲ ਕਿੱਥੇ ਖੜੀ ਰਹਿੰਦੀ। ਉਹ ਬਾਈ ਕਿਹਾ ਸੀ, ਹੁਣ ਬਾਈ ਤੇ ਯਕੀਨ ਨਹੀਂ ਹੈਗਾ ਤੈਨੂੰ? ਜਦੋਂ ਉਹਨਾਂ ਨੇ ਕਹਿ ਵੀ ਲਵਾ ਦਾਂਗੇ, ਕਿਹੜਾ ਲਵਾ ਦੇਣਗੇ।
ਮੈਨੂੰ ਨਹੀਂ ਯਕੀਨ ਹੈਗਾ।
ਤੂੰ ਤਾਂ ਯਕੀਨ ਕਰਦੀ ਨਹੀਂ ਕਿਸੇ ਤੇ, ਆਪਦੇ ਗੱਲ ਸਿਰੇ ਰੱਖਦੀ ਹੁੰਦੀ ਹੈਗੀ।
ਬਸ ਮੈਨੂੰ ਨਹੀਂ ਪਤਾ, ਇੱਥੇ ਬੈਠੀ ਰਹਿ। ਅਸੀਂ ਤਾਂ ਆਪਦੀ ਰੋਟੀ ਆਪੇ ਪਕਾ ਕੇ ਖਾ ਲਾਂਗੇ, ਓਨਾ ਚਿਰ ਇੱਥੇ ਬੈਠੀ ਰਹਿ। ਨਹੀਂ ਆਦੇ ਭਾਈ ਨੂੰ ਫੋਨ ਕਰ ਦੇ, ਠੀਕ ਹੈ?
ਕੋਈ ਨਾ ਕਰ।
ਅਸੀਂ ਨੀ ਅੰਦਰ ਵੜਨ ਦਿੰਦੇ ਤੈਨੂੰ, ਬਸ ਇੱਥੇ ਬੈਠੀ ਰਹਿ। ਉਹ ਤੂੰ ਖਾ ਕੇ ਨਹੀਂ ਰੋਟੀ ਤੂੰ?
ਮੈਂ ਤਾਂ ਖਾ ਕੇ ਆਈ ਆ।
ਤੇ ਖਾ ਕੇ ਵੀ ਏਸੀ ਨਾਲ ਲੈ ਕੇ ਆਉਣਾ ਸੀ।
ਫਿਰ ਏਸੀ ਹੁਣ ਦੁਕਾਨਾਂ ਵਾਲੇ ਲੇਟ ਹੋ ਜਾਂਦੇ ਆ, ਉਹ ਛੱਡ ਕੇ ਜਾਣਗੇ।
ਤੂੰ ਤਾਂ ਸੌ ਕੁਝ ਆਖੇਂਗੀ ਫਿਰ ਆਏਂ। ਤੇਰਾ ਕੀ ਪਤਾ ਹੈਗਾ ਨਾ ਆਵੇ।
ਵੀ ਜਰਾਂਦ ਵੀ ਕਰ ਲਾ, ਕਦੋਂ ਦੀ ਲੱਗੀ ਪਈ ਆ ਏਸੀ ਏਸੀ ਏਸੀ। ਘੱਟੋ ਘੱਟ ਮੈਨੂੰ ਉਰੇ ਅੱਧਾ ਘੰਟਾ ਹੋ ਗਿਆ ਬੈਠ ਆ ਕੇ ਬੈਠੀ ਨੂੰ, ਉਦੋਂ ਦੀ ਤੂੰ ਇੱਕ ਰਾਟੀ ਲਾ ਰੱਖੀ ਆ, ਪਤਾ ਨਹੀਂ ਏਸੀ ਆਊਗਾ, ਪਤਾ ਨਹੀਂ ਨਾ, ਪਤਾ ਨਹੀਂ ਆਊਗਾ, ਪਤਾ ਨਾ। ਮੈਂ ਕਾਮਲੀ ਥੋੜੀ ਆ ਜਿਹੜੀ ਉਹਨਾਂ ਨੂੰ ਕਹੇ ਹਾਈ ਵੀ ਆਊਗਾ ਜਦੋਂ ਏਸੀ ਆਊਗਾ। ਤੂੰ ਹੁਣ ਮੈਨੂੰ ਨਾਲ ਤਾਂ ਕੋਈ ਕੰਮ ਧੰਦਾ ਕਰ ਲੈਂਦੇ ਆਪਦਾ ਜਿਹੜਾ ਕਰਨਾ ਮੈਂ, ਤੇ ਨਾਲੇ ਮੈਨੂੰ ਕੋਈ ਉਹ ਕਰ ਲੈਂਦੇ, ਆਪਦਾ ਚਾਹ ਪਾਣੀ ਪੀ ਲੈਂਦੇ।
ਮੈਂ ਤਾਂ ਹੁਣ ਕਮਰਾ ਦੇ ਦੇ ਜਾ ਕੇ, ਕਿਹੜੇ ਚ ਲਵਾਉਣਾਗਾ।
ਜਮ ਬਾਹਲੀ ਅੱਛ ਵੀ ਕਰਦੀ ਆ ਸੱਚੀ, ਜਮੇ ਹੀ ਜਰਾਂਦ ਹੈ ਨਹੀਂ ਤੇਰੇ ਚ, ਭੋਰਾ ਹੀ ਜਰਾਂਦ ਨਹੀਂ ਹੈਗੀ। ਏਸੀ ਏਸੀ ਨਾਲ ਫਾਹਾ ਤਾਂ ਨਹੀਂ ਲੈਣਾ। ਅੱਗੇ ਰੋਜ਼ ਤੂੰ ਏਸੀ 'ਚ ਹੀ ਸੌਂਦੀ ਸੀਗੀ। ਆਹ ਕੀ ਹੋ ਗਿਆ ਜੇ ਹੁਣ ਝੋਨੇ ਦਾ ਕਰਕੇ ਲਾਈਟ ਕੱਟਣ ਲੱਗ ਗਏ? ਅੱਗੇ ਲਾਈਟ ਕਿੰਨੀ ਕੁ ਜਾਂਦੀ ਸੀਗੀ ਲਾਈਟ, ਆਹ ਫਿਰ ਝੋਨਾ ਲੱਗ ਜੂ, ਲਾਈਟ ਡੇਲੀ ਰਹਿਣ ਲੱਗ ਜੂਗੀ। ਝੋਨੇ ਦਾ ਕਰਕੇ ਹੁਣ ਕੱਟ ਲਾ ਦਿੰਦੇ ਆ ਲਾਈਟ ਦਾ। ਤੇ ਹੁਣ ਐਡਾ ਤਾਂ ਨਹੀਂ ਅੱਡੀਆਂ ਚੱਕ ਕੇ ਫਾਹਾ ਲਈਦਾ ਹੁੰਦਾ। ਤੂੰ ਪਹਿਲਾਂ ਤਾਂ ਮੈਨੂੰ ਇੱਕੇ ਦਮ ਮਜਬੂਰ ਕੀਤਾ ਕਿ ਹੁਣੇ ਏਸੀ ਲੈ ਕੇ ਆ, ਐਂ ਥੋੜੀ ਗੱਲਾਂ ਚੱਲਦੀਆਂ ਹੁੰਦੀਆਂ ਨੇ।
ਫਿਰ ਉਦੋਂ ਲਿਆਉਣਾ ਹੀ ਪਊਗਾ ਜਦੋਂ ਤੈਨੂੰ ਕਹਿ ਤਾ।
ਤੂੰ ਤਾਂ ਕਹਿਤਾ ਗਾਹਾਂ, ਪਤਾ ਵਿਚਾਰੇ ਨੇ ਕਿਵੇਂ ਮੇਰੇ ਭਾਈ ਨੇ ਉਹ ਕਰਿਆਗਾ, ਕਿਸੇ ਤੋਂ ਉਧਾਰ ਸੁਧਾਰ ਚੱਕਿਆ ਹੋਊ ਕਿ ਕਿਵੇਂ ਚੱਕਿਆ ਹੋਊ, ਤੈਨੂੰ ਪੱਕਾ ਹੀ ਪਤਾ ਹੈਗਾ ਵੀ ਕਿਵੇਂ ਹੱਲ ਕਰਕੇ ਦਿੱਤਾ ਹੋਊ ਉਹਨਾਂ ਨੇ ਮੈਨੂੰ।
ਮੇਰੇ ਬੰਦਾ ਕੁਛ ਕਰੇ ਕੋਈ।
ਤੂੰ ਤਾਂ ਐਂ ਬੈਠੀ ਕਹਿ ਦਿੰਨੀ ਆ ਕੁਛ ਕਰੇ। ਤੂੰ ਤਾਂ ਆਪਦਾ ਉੱਲੂ ਸਿੱਧਾ ਰੱਖਣਾ ਹੁੰਦਾ, ਆਪ ਆਪਦੀ ਹੈਂਡ ਪਵਾਉਣੀ ਹੁੰਦੀ ਹੈਗੀ।
ਮੈਂ ਤਾਂ ਕਮਰਾ ਦੇਖਦੀ ਜਾ ਕੇ ਕਿਹੜੇ ਚ ਲਵਾਉਣਾਗਾ।
ਇੱਧਰ ਮੋੜਨ ਵਾਲੇ, ਇੱਧਰ ਕਿੱਧਰ ਜਾਨੀ ਆ ਬੇਬੇ? ਇੱਧਰ ਕਿੱਧਰ ਜਾਨੀ ਆ ਹੁਣ?
ਮੈਂ ਤਾਂ ਕਮਰਾ ਦੇਖਣ ਜਾਂਦੀ ਸੀ।
ਕਿਹੜਾ ਕਮਰਾ ਦੇਖਣ ਜਾਂਦੀ ਸੀ?
ਵੀ ਏਸੀ ਕਿੱਥੇ ਲਵਾਵਾਂ।
ਏਸੀ ਕੌਣ ਲਵਾਊਗਾ? ਤੂੰ ਲਵਾਏਂਗੀ ਆਪਦੇ ਕਮਰੇ 'ਚ?
ਹਾਂ।
ਕਿਉਂ?
ਤੇ ਫਿਰ ਆਪਦੇ ਚ ਲਵਾਉਂ।
ਪੈਸੇ ਤਾਂ ਮੇਰੇ ਭਰਾ ਨੇ ਲਾਏ ਹੈਗੇ, ਤੈਨੂੰ ਮੈਂ ਏਸੀ ਕਿਵੇਂ ਲਾਉਣ ਦੇ ਦੂੰ? ਮੈਂ ਆਪਦੇ ਕਮਰੇ 'ਚ ਲਵਾਉਂ ਏਸੀ।
ਤੂੰ ਆਪਦੇ ਚ ਕਿਵੇਂ ਲਵਾਵੇਂਗੀ?
ਕਿਉਂ? ਪੈਸੇ ਮੇਰੇ ਭਰਾ ਨੇ ਲਾਏ ਆ। ਤੂੰ ਆਪਦੇ ਭਰਾ ਤੋਂ ਲਵਾ ਏਸੀ, ਫਿਰ ਤੂੰ ਆਪਦੇ ਕਮਰੇ 'ਚ ਲਾ ਲਈ।
ਫਿਰ ਲਾਏ ਨਾ।
ਤੂੰ ਆਪਦੇ ਪੇਕਿਆਂ ਨੂੰ ਫੋਨ ਕਰ ਏਸੀ ਨੂੰ।
ਫਿਰ ਮੈਂ ਤਾਂ ਉਹੀ ਜੱਬ ਰਹਿ ਗਿਆ।
ਰਹੀ ਜਾਵੇ ਜੱਬ, ਜਦੋਂ ਮੇਰੇ ਭਰਾ ਨੇ ਪੈਸੇ ਲਾਏ ਆ, ਮੈਂ ਨਹੀਂ ਤੈਨੂੰ ਤੇਰੇ ਕਮਰੇ 'ਚ ਏਸੀ ਲਾਉਣ ਦਿੰਦੀ, ਮੈਂ ਆਪਦੇ 'ਚ ਲਾਉਂ। ਹਾਂ
ਇਸ ਨਾ ਕਰ, ਆਪਦੇ ਕਮਰੇ ਚ ਹੀ ਲਵਾ ਲਈ ਏਸੀ, ਚੰਗਾ?
ਠੀਕ ਹੈ ਬੇਬੇ।
ਹਾਂ, ਏਸੀ ਤਾਂ ਹੁਣ ਆ ਹੀ ਜਾਊਗਾ ਜਦ ਮਨਪ੍ਰੀਤ ਕਿਹਾ ਹੀ। ਆ ਜਾ ਮਨਪ੍ਰੀਤ। ਨਹੀਂ ਠੰਡਾ ਕਮਰਾ ਹੋ ਜੂਗਾ, ਚੱਲ ਵਧੀਆ ਹੋ ਜੂਗਾ, ਯਾਰ ਹੀ ਆ ਜਾਣਗੇ। ਹੈਲੋ, ਹਾਂ, ਸਤਿ ਸ੍ਰੀ ਅਕਾਲ ਪੁੱਤ। ਹਾਂ, ਠੀਕ ਹੈ। ਤੈਨੂੰ ਵੀ ਵਧਾਵੇ ਰੱਬ ਪੁੱਤ। ਤੇ ਤੈਨੂੰ ਕਿਵੇਂ ਪਤਾ ਲੱਗ ਗਿਆ? ਅੱਛਾ ਅੱਛਾ, ਉਹ ਮਨਪ੍ਰੀਤ ਲਿਆਈ ਬਸ। ਪੁੱਤ, ਆਪਾਂ ਤੋਂ ਕਿੱਥੇ ਲੈ ਕੇ ਦਿੱਤਾ ਜਾਂਦਾ ਹੈ? ਹੁਣ ਇੰਨੀ ਕਿੱਥੇ ਪਹੁੰਚ ਹੈਗੀ? ਫਿਰ ਆਪਣੇ ਕੋਲ ਇੰਨੀ ਪਹੁੰਚ ਹੈ ਨਹੀਂ। ਚੱਲ ਦੇਖਾਂਗੇ। ਉਹ ਤਾਂ ਆਇਆ ਨਾ, ਫਿਰ ਦੋ ਕਿੱਥੋਂ ਦੇਊਂ ਮੈਂ? ਦੋ ਦੇਣਾ ਪਊ, ਦੋ ਹੋਣਗੇ ਤੁਸੀਂ ਤਾਂ। ਨਹੀਂ ਪੁੱਤ, ਮੇਰੇ ਕੋਲ ਇੰਨੀ ਪਹੁੰਚ ਕਿੱਥੇ ਹੈਗੀ। ਅੱਛਾ, ਚੰਗਾ। ਆਹ ਨਵਾਂ ਸਿਆਪਾ ਹੋ ਗਿਆ ਲੈ। ਹੈਂ, ਇਹ ਤਾਂ ਦੋ ਨੇ ਗੀਆਂ, ਜੇ ਇੱਕ ਹੁੰਦੀ ਤਾਂ ਚੱਲ ਇਹੀ ਪਟਾਨ ਦੀ ਮੈਂ। ਹੁਣ ਕੁੜੀਆਂ ਨੇ ਵੀ ਮੰਗ ਲਿਆ ਇਹ ਚੀਜ਼, ਕਰੂੰਗੀ ਮੈਂ ਹੁਣ? ਰੀਸ ਹੋ ਗਈ ਤੁਹਾਡੀ, ਅੱਜ ਅੱਜ ਆ ਜੇ ਮੈਨੂੰ ਤਾੜੀਆਂ। ਮੈਂ ਹੁਣ ਕਿੱਥੋਂ ਲਿਆ ਦੂੰਗੀ ਇਹਨੂੰ?
ਬੇਬੇ ਪਤਾ ਨਹੀਂ ਕਿਉਂ ਮੂੰਹ ਜਾਈ ਕਰੇ ਬੈਠੀ ਆ, ਪੁੱਛ ਕੇ ਆਉਣੀ ਆ। ਇੰਨੀ ਦਾਸ ਜੀ ਕਾ ਤਾਂ ਹੁਣ ਤਾਂ ਬੜਾ ਬੁੜਕਾ ਮਾਰਦੀ ਫਿਰਦੀ ਸੀ। ਬੇਬੇ ਆਈ ਬੈਠੀ ਆ।
ਪੁੱਛਣਾ ਬਸ ਮੇਰਾ ਤਾਂ।
ਕੀ ਪੁੱਛਣਾ?
ਹੁਣ ਕੁੜੀਆਂ ਨੇ ਏਸੀ ਮੰਗ ਲਏ, ਮੈਂ ਕਿੱਥੋਂ ਦੇਵਾਂਗੀ?
ਅੱਛਾ, ਉਹਨਾਂ ਨੂੰ ਕੀ ਪਤਾ ਲੱਗ ਗਿਆ?
ਕੀ ਪਤਾ ਹੈਗਾ, ਉਹ ਤਾਂ ਹੁਣ ਦੋ ਨੇ, ਮੈਂ ਇਹਨਾਂ ਨੂੰ ਕਿੱਥੋਂ ਦੇ ਦੂੰਗੀ?
ਫੋਨ ਆਇਆ ਸੀ ਹੁਣ?
ਹਾਂ।
ਮੈਨੂੰ ਤਾਂ ਨਹੀਂ ਪਤਾ ਹੈਗਾ ਫਿਰ।
ਮੈਂ ਪੁੱਛਿਆ, ਮੈਂ ਕਿਹਾ ਤੈਨੂੰ ਕਿਵੇਂ ਪਤਾ ਲੱਗ ਗਿਆ? ਸਾਨੂੰ ਵਧੀਆ ਲੱਗ ਗਿਆ, ਸਾਨੂੰ ਤਾਂ ਕਿ ਸਵੇਰੇ ਸਵੇਰੇ ਏਸੀ ਆ ਜੇ।
ਨਾ ਫਿਰ ਹੁਣ ਜਿਵੇਂ ਮੈਂ ਆਪਦੇ ਪੇਕੇ ਤੋਂ ਏਸੀ ਲਿਆਈ ਹੈਗੀ, ਮੈਥੋਂ ਮੰਗਾਇਆ ਤੂੰ, ਹੁਣ ਤੂੰ ਦੇ ਦੇ ਉਹਨਾਂ ਨੂੰ।
ਮੈਂ ਕਿੱਥੋਂ ਦੇ ਦੂੰਗੀ?
ਹੁਣ ਦੋ ਦੇਣੇ ਪੈਣਗੇ, 80,000 ਦਾ ਹੱਲ ਕਰ ਲੈ, ਦੇਣੇ ਤਾਂ ਪੈਣਗੇ ਫਿਰ ਹੁਣ।
ਉਹ ਤਾਂ ਦੀ ਹੁਣੇ ਹੁਣ ਆ ਜਾਣਾ ਅੱਜ ਅੱਜ।
ਹਾਂ ਫਿਰ ਆਈ ਹੁੰਦਾਗਾ, ਮੈਥੋਂ ਵੀ ਇੱਕ ਦਿਨ ਚ ਹੀ ਮੰਗਾਇਆਗਾ। ਮੈਥੋਂ ਤਾਂ ਆਪ ਦੁਪਹਿਰੇ ਤੋਰ ਕੇ ਮੈਨੂੰ ਹੱਥ ਨੂੰ ਹਾਜ਼ਰ ਕਰਨਾ ਪਿਆ, ਆਖੇ ਹੁਣੀ ਲੈ ਕੇ ਆ, ਤੇ ਹੁਣ ਤੈਨੂੰ ਵੀ ਹਾਜ਼ਰ ਕਰਨਾ ਪਊਗਾ।
ਮੈਂ ਤਾਂ ਨਵਾਂ ਸਿਆਪਾ ਕਰ ਲਿਆ ਮੈਂ ਤਾਂ।
ਅਗਲੇ ਦੀ ਵੀ ਸੱਸ ਨੇ ਮੰਗਾਇਆ ਹੋਊਗਾ। ਆਈ ਆ ਫਿਰ ਲੈਣੇ ਨੂੰ ਦੇਣੇ ਤਾਂ ਪਈ ਜਾਂਦੇ ਹੁੰਦੇ ਆ। ਕਹਿੰਦੇ ਹੁੰਦੇ ਨੇ ਇੱਕ ਹੱਥ ਕਰ ਲਾ ਤੇ ਇੱਕ ਹੱਥ ਭਰ ਲਾ। ਹੁਣ ਫਿਰ ਉਹ ਤਾਂ ਕਰਨਾ ਹੀ ਪਊਗਾ। ਹੁਣ ਫਿਰ ਤੈਨੂੰ ਆਪ ਨੂੰ ਪਤਾ ਲੱਗੂ ਹੁਣ ਜਦੋਂ ਆਪਦੀਆਂ ਧੀਆਂ ਨੂੰ ਦੇਣਾ ਪਿਆ। ਮੈਂ ਵੀ ਆਪਦੇ ਭਰਾ ਭਰਜਾਈ ਤੋਂ ਇੰਨੀ ਮੁਸ਼ਕਲ ਚ ਲੈ ਕੇ ਆਈ ਆ, ਕੀ ਪਤਾ ਵਿਚਾਰਿਆਂ ਨੇ ਕਿਵੇਂ ਹੱਲ ਕੀਤਾ ਹੋਊਗਾ। ਹੁਣ ਜਦੋਂ ਤੈਨੂੰ ਆਪ ਨੂੰ ਹੱਲ ਕਰਨਾ ਪਿਆ, ਹੁਣ ਤੈਨੂੰ ਪਤਾ ਲੱਗੂਗਾ ਵੀ ਬੰਦਾ ਕਿਵੇਂ ਅੱਕ ਚੱਬਦਾ ਗਾ।